ਡੀਆਂ ਡਾਂਗਾ ਦੇਖਦੇ ਆ ਕੋਈ ਡਾਂਗਾ ਤੁਸੀਂ ਇਕੱਲੇ ਇਕੱਲੇ ਨਾ ਟਕਾਇਆ ਫੇਰ ਰੱਖਿਓ ਮਰਨ ਵਾਲਾ ਤੁੰ ਨੂੰ ਹੁਣ ਖਾਲਸਾ ਹੁੰਦਾ ਕੀ ਆ ਨਾ ਬਟਾ ਨਾ ਬਟਾ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਹੁਕਮਲਾਮਾਨ ਸਾਹਿਬ ਲੈ ਕੇ ਸੁੱਖਾ ਸੁਣ ਕਰ ਦੋ ਬਸ ਆਪਾਂ ਗੱਲ ਕਰ ਰਹੇ ਆ ਬਰਾਉ ਜੂ ਗੇੜ ਗੁੱਟ ਦਾ ਚੱਕ ਲੈਣਾ ਸੀ ਹਾਂ ਕਾਨੂੰਨ ਉਹ ਕਰਦੇ ਜੀ ਤੁਸੀਂ ਹੁਕਮਨਾਮਾ ਸਾਹਮਣੇ ਲੈਣ ਤੋਂ ਰੋਕ ਦਿਓ ਤੁਹਾਡੇ ਅੰਦਰ ਮੁ슬ਮਾਨ ਬੋਲਦਾ ਵਜ਼ੀਰ ਖਾਨ ਪਾਪਾ ਜੀ ਹੈਲੋ ਉਸ ਤੋਂ ਪਹਿਲਾਂ ਤੁਸੀਂ ਤਿਆਰ ਹੋ ਜਾ ਜੀ ਮੈਂ ਕਿੱਥੇ ਨਹੀਂ ਤਿਆਰ ਇਹਨਾਂ ਜਨਤੂੜਾ ਗੋਲੀ ਮਾਰੋ ਪਾਪਾ ਜੀ ਦੀ ਖਤੇ ਸਾਹਲ ਦੇ ਆਪੇ ਪੰਡਾ ਚਾਕੇ ਮਾਦੂ ਦੇ ਵਿੱਚ ਆਉਂਦੇ ਉੱਪਰ ਦੀ ਆ ਜਾਓ ਉੱਪਰ ਦੀ ਆ ਜਾਓ ਉੱਪਰ ਦੀ ਉੱਪਰ ਦੀ ਲੈ ਕੇ ਆ ਮੈਂ ਤਾਂ ਉੱਪਰ ਦੀ ਉੱਪਰ ਦੀ ਲੈ ਕੇ ਆ ਕੇ ਲੱਟ ਜਾਓ ਇਹ ਪਿੰਡ ਦੇ ਵਿੱਚ ਪਹਿਲਾਂ 2017 ਦੇ ਵਿੱਚ ਵੀ ਰੋਕਿਆ ਗਿਆ ਸੀ ਇੱਥੇ ਪ੍ਰਕਾਸ਼ ਨੂੰ ਇਹ ਮੜੀਆਂ ਨੇ ਜਾਂ ਨਾਲ ਆ ਦੇਖੋ ਸਾਰਾ ਤਕਾ ਤੁਸੀਂ ਦੇਖੇ ਸਾਰੰਦ ਦੇ ਜਾ ਕੇ ਤੇ ਮੜੀਆਂ ਦੇ ਵਿੱਚ ਇਹਨਾਂ ਨੇ ਪ੍ਰਕਾਸ਼ ਅੱਜ ਕਰਿਆ ਜਾਣ ਬੁੱਝ ਕੇ ਜਿੱਦ ਦੇ ਮਾਰਿਆ ਨੇ ਇੱਧਰ ਵੀ ਪ੍ਰਕਾਸ਼ ਹੋਇਆ ਇੱਧਰ ਵੀ ਦਿਖਾ ਦਿਓ ਮੜਾ ਕੈਮਰਾ ਘਮਾਓ ਇੱਧਰਲੇ ਪਾਸੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਸੀ ਕੋਈ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਉਰਗਨਾ ਸਾਹਿਬ ਪਾਣੀ ਚੱਲ ਰਹੀ ਆ ਅਸੀਂ ਸਤਕਾਰ ਕਰਦੇ ਆਂ ਸਤਕਾਰੇ ਕਰਨਾ ਸੀ ਤੇ ਸਤਕਾਰ ਵਜੋਂ ਸਾਨੂੰ ਮਾਰਨੇ ਫੌਜ ਨੇ ਸਾਜਿਆ ਇਹ ਜਿਹੜਾ ਇਹਨਾਂ ਨੇ ਮੜੀਆਂ ਦੇ ਪ੍ਰਕਾਸ਼ ਕਰਿਆ ਅਸੀਂ ਇਹਦੇ ਮਸਲੇ 'ਚ ਆਇਆ ਵੀ ਮੜੀਆਂ 'ਚ ਕਿਉਂ ਕਰਿਆ ਕਾਰਨ ਦੱਸੋ ਸਾਨੂੰ ਤੇ ਇਹ ਕਰਵਾ ਇਹ ਇੱਕ ਮਿੰਟ ਬੇਨਤੀ ਸੁਣੋ ਪਹਿਲਾਂ ਅਸੀਂ ਪ੍ਰਸ਼ਾਸਨ ਕੋਲ ਵੀ ਸਵੇਰ ਦੀ ਸਾਡੀ ਗੱਲ ਚੱਲ ਰਹੀ ਆ ਅਸੀਂ ਪ੍ਰਸ਼ਾਸਨ ਕੋਲ ਉੱਥੇ ਅੰਦਰ ਸਾਨੂੰ ਉੱਥੇ ਰੋਕੀ ਸਾਨੂੰ ਜਾਣ ਕੇ ਰੋਕੀ ਰੱਖਿਆ ਸਾਨੂੰ ਕਹਿੰਦੇ ਵੀ ਪ੍ਰਕਾਸ਼ ਨਹੀਂ ਹੋਊਗਾ ਉੱਥੇ ਤੇ ਜਾਣ ਬੁੱਝ ਕੇ ਇਹਨਾਂ ਨੇ ਪ੍ਰਕਾਸ਼ ਕਰਵਾਤਾ ਇੱਥੇ ਐਸਜੀਪੀਸੀ ਵਾਲੇ ਕਿਸੇ ਨੇ ਵੀ ਹਾਮੀ ਐਸਜੀਪੀਸੀ ਕਿਸੇ ਨੇ ਹਾਮੀ ਨਹੀਂ ਭਰੀ ਇਹਦੀ ਐਜੀਪੀ ਐਸਜੀਪੀਸੀ ਨਾਲ ਸਾਰਾ ਨਾਲ ਗੱਲਬਾਤ ਹੋਈ ਆ ਕਿਸੇ ਨੇ ਕੋਈ ਹੰਮੀ ਨਹੀਂ ਭਰੀ ਇੱਥੇ ਗੁਰੂ ਖਾਲਸਾ ਖੁਦ ਨਹੀਂ ਐਸਜੀਪੀਸੀ ਤੋਂ ਫੋਨ ਆਇਆਗਾ ਪ੍ਰਣਾਮ ਸਿੰਘ ਪ੍ਰਣਾਮ ਸਿੰਘ ਉਹਨਾਂ ਦਾ ਫੋਨ ਆਇਆ ਉਹ ਪਟਿਆਲੋਂ ਸਾਡੇ ਗ੍ਰੰਥ ਆ ਹਾਂਜੀ ਹਾਂ ਹਾਂ ਗੱਲਬਾਤ ਹੋਈ ਆ ਸਾਰੀ ਉਹਨਾਂ ਨੇ ਵੀ ਇਹ ਕਿਹਾ ਵੀ ਮੜੀਆਂ ਤੇ ਨਹੀਂ ਹੋ ਸਕਦਾ ਪ੍ਰਕਾਸ਼ ਫਿਰ ਵੀ ਇਹਨਾਂ ਨੇ ਕਰਵਾਇਆ ਇਹ ਪ੍ਰਸ਼ਾਸਨ ਨੇ ਰਲ ਕੇ ਨਾਲ ਕਰਵਾਇਆ ਦੇਖੋ ਤੁਹਾਨੂੰ ਕਿਵੇਂ ਧੋਖੇ ਚ ਰੱਖਿਆ ਤੁਸੀਂ ਸਾਨੂੰ ਧੋਖੇ ਚ ਅਸੀਂ ਸਵੇਰ ਦੇ ਆਏ ਹੋਇਆ ਸਾਨੂੰ ਪਹਿਲਾਂ ਕਹਿੰਦੇ ਸਾਡੇ ਨਾਲ ਗੱਲਬਾਤ ਕਰੋ ਵੀ ਅਸੀਂ ਪ੍ਰਕਾਸ਼ ਨਹੀਂ ਹੋਣ ਦਿੰਦੇ ਉੱਥੇ ਸਵੇਰੇ ਪ੍ਰਕਾਸ਼ ਨਹੀਂ ਹੋਇਆ ਸੀ ਜਦੋਂ ਅਸੀਂ ਆਏ ਆ ਉੱਥੇ ਸਾਨੂੰ ਚੌਂਕੀ ਦੇ ਵਿੱਚ ਰੋਕ ਕੇ ਰੱਖਿਆ ਆਪਣਾ ਰੋਟੀ ਪੁੱਲ ਦੇ ਉੱਪਰ ਤੇ ਅਸੀਂ ਖੜੇ ਰਹੇ ਅਸੀਂ ਕਿ ਆ ਵੀ ਚਲੋ ਗੱਲ ਕਰਦੇ ਆ ਕੀ ਕਹਿੰਦੇ ਨੇ ਉੱਥੇ ਸਾਨੂੰ ਜਾਣ ਪੁੱਝ ਕੇ ਰੋਕੀ ਰੱਖਿਆ ਇਹਨਾਂ ਨੇ ਲੈ ਕੇ ਪ੍ਰਕਾਸ਼ ਕਰ ਲਿਆ ਸਰੂਪ ਹੁਣ ਗੱਲ ਇਹ ਹੋਈ ਆ ਹੁਣ ਇਹ ਗੱਲ ਵੀ ਪ੍ਰਕਾਸ਼ ਕਰੀ ਬੈਠੇ ਨੇ ਇਹ ਮਾਰਾ ਦਾ ਸਰੂਪ ਤੇ ਹੁਣ ਅਸੀਂ ਇੱਕੇ ਗੱਲ ਕਹਿ ਰਹੇ ਆ ਵੀ ਠੀਕ ਆ ਜੋ ਇਹਨਾਂ ਨੇ ਕਰ ਲਿਆ ਇਹਨਾਂ ਨੇ ਲਾਣ ਤਾਂ ਲੈ ਲੀਆਂ ਪਿੰਡਿਆਂ ਨੇ ਲੈ ਲੀਆਂ ਪਰ ਹੁਣ ਅਸੀਂ ਕਹਿੰਦੇ ਵੀ ਹਾਂ ਇਹਦਾ ਸਤਕਾਰ ਕਰੋ ਵੀ ਹੁਣ ਉਹਨੂੰ ਸੁਖਾਸਣ ਕਰਕੇ ਜਿਵੇਂ ਮਾਰਾ ਦਾ ਸਰੂਪ ਲੈ ਕੇ ਆਏ ਉਵੇਂ ਗੁਰਦੁਆਰਾ ਗੁਰੂ ਘਰ ਛੱਡ ਕੇ ਆਓ ਸਾਡਾ ਕਿਸੇ ਨਾਲ ਕੋਈ ਰੌਲਾ ਹੀ ਨਹੀਂ ਹੈਗਾ ਉਹ ਕੋਣ ਲੋਕ ਲੈ ਜਿਹੜੇ ਕਰੀ ਬੈਠੇ ਆ ਪਿੰਡ ਦੇ ਨੇ ਤਿੰਨ ਚਾਰ ਪਿੰਡ ਨੇ ਸਾਡੇ ਨਾਲ ਪਹਿਲਾਂ ਵਿਚੇ ਗੱਲਾਂ ਕਰਨਾ ਆਏ ਨੇ ਕਿਸੇ ਇਹਨਾਂ ਨੂੰ ਗੱਲਾਂ ਕਰਨੇ ਹੀ ਪਹਿਲਾਂ ਤਾਂ ਪਿੰਡਦਿਆਂ ਨੂੰ ਗੱਲ ਕਰਦਣਾ ਨਹੀਂ ਪਤਾ ਜਿਹੜੇ ਗੱਲ ਕਰਨਾ ਆਉਂਦਾ ਉਹ ਸਾਨੂੰ ਕਹਿੰਦਾ ਤੁਹਾਨੂੰ ਬਾਣੀ ਆਉਂਦੀ ਆ ਅਸੀਂ ਤਾਂ ਬੈਠੋ ਸਾਡੇ ਨਾਲ ਬਰਾਬਰ ਚੌਂਕੜਾ ਲਾਓ ਅਸੀਂ ਬਾਣੀ ਸੁਣਾਉਣੀ ਆ ਤੁਸੀਂ ਵੀ ਸੁਣਾਓ ਆਜੋ ਪੰਜ ਸਿੰਘ ਆਜੋ ਬੈਠੋ ਕਿਹੜਾ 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 ਪੜਦਾ ਬਾਣੀ ਛੱਡਣਾ ਭਾਈ ਕਰੋ ਸਾਡੇ ਨਾਲ ਗੱਲ ਕਿਹੜਾ ਕਰਦਾ ਦੇਖੋ ਇੱਥੇ ਪ੍ਰਕਾਸ਼ ਕਰ ਕਿ ਗੁਰ ਸਤ ਗੁਰ ਕਾ ਜੋ ਸਿੱਖ ਕਾਵੇ ਸੋ ਭਲਕੇ ਉਠਾਰ ਨਾਮ ਤੇ ਆਵੇ ਇਸ਼ਨਾਨ ਕਰੇ ਪਲਕੇ ਪ੍ਰਭਾਤੀ ਉਦਮ ਕਰੇ ਸ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨ ਆਵੇ ਤੇ ਗੋੜ ਮੜੀ ਮੱਟ ਭੁੱਲ ਕੇ ਵੀ ਨਹੀਂ ਮੰਨਣਾ ਮਰਾ ਕਹਿੰਦੇ ਤੇ ਫਿਰ ਗੁਰੂ ਸਾਹਿਬ ਕਿਵੇਂ ਲਿਆਵਾਂਗੇ ਪੰਮੜੀਆਂ ਤੇ ਦੱਸੋ ਮੈਨੂੰ ਹੁਣ ਕੋਈ ਥੋੜੀ ਆਪਸੀ ਬੈਠ ਕੇ ਕੋਈ ਗੱਲਬਾਤ ਆਪਸੀ ਬੈ ਕੇ ਗੱਲ ਹੋਈ ਹੈ ਪਰ ਇਹ ਸਾਡੇ ਨਾਲ ਕੋਈ ਗੱਲ ਹੀ ਨਹੀਂ ਕਰ ਰਹੇ ਪ੍ਰਸ਼ਾਸਨ ਨੇ ਨਾ ਪੂਰਾ ਸਾਲ ਦੇ ਰਿਆ ਇਸ ਵਕਤ ਚਾਰ ਪੰਚਾਇਤਾਂ ਚਾਰ ਸਾਨੂੰ ਚੱਕਣ ਨੂੰ ਆਇਆ ਹੈ ਪ੍ਰਸ਼ਾਸਨ ਗੱਡੀਆਂ ਖੜੀਆਂ ਨੇ ਗੱਡੀਆਂ ਦਿਖਾ ਦਿਓ ਗੱਡੀਆਂ ਖੜੀਆਂ ਨੇ ਲੈ ਜਾਣਗੇ ਅਸ ਤਾਂ ਕਹ ਵੀ ਇੱਥੇ ਗ ਮੱਥੇ 'ਚ ਮਾਰ ਦੋ ਖਤਮ ਕਰੋ ਸਾਨੂੰ ਦਲ ਨਿਪੜਦੀ ਆ ਅਸੀਂ ਨਹੀਂ ਖੜਾਂਗੇ ਮੂਰੇ ਸਾਨੂੰ ਢਾ ਦੋ ਇੱਥੋਂ ਖਤਮ ਕਰ ਦਿਓ ਸਾਨੂੰ ਇੱਥੋਂ ਹੋਰ ਦੱਸੋ ਇਹਨੇ ਸਾਡੇ ਦੇ ਵਿੱਚ ਬੜੀਆਂ 'ਚ ਮਰੇ ਦਾ ਪ੍ਰਕਾਸ਼ ਕਰਦੇ ਸੀ ਕੌਣ ਹੁੰਦੇ ਸੀ ਪਿੰਡ ਦੇ ਬੰਦਰਲਵਾਣਾ ਟਿਕੂ ਦੀ ਪੰਚਾਇਤ ਕਰਮੋਦੀ ਪੰਚਾਇਤ ਹਾਂਜੀ ਤੇ ਫਿਰ ਹੁਣ ਕੀ ਰੋਲਾ ਕਿਉਂ ਪਿਆ ਸਿੰਘ ਕਿਉਂ ਬੁਲਾਏ ਨੇ ਸਿੰਘ ਪੰਚਾ ਬੁਲਾਏ ਨੇ ਮਾਰੇ ਦਾ ਹੁਕਮਨਾਮਾ ਜੁਆ ਰਿਹਾ 14 ਦੇ ਵਿੱਚ ਆਈ ਸੀ ਮੜੀ ਮਸਾਨੀ ਤੇ ਮੜਿਆ ਦਾ ਪ੍ਰਕਾਸ਼ ਨਹੀਂ ਹੋ ਸਕਦਾ 2017 ਦੇ ਵਿੱਚ ਹੀ ਸਮਾਧਾਂ ਜੇ ਕਰ ਦਿੱਤੀ ਜਦੋਂ ਸਿੰਘ ਆਏਵੇਂ ਵਾਰ ਕਢਾਤਾ ਘਰਾ ਕੇ ਉਹਨੂੰ ਸਾਈਡ ਤੇ ਦੋ ਕਮਰੇ ਦਿੱਤੇ ਬਣਾ ਲੈਨੇ ਉਹ ਵਿਚ ਮੜਿਆ ਦਾ ਪ੍ਰਕਾਸ਼ ਕਰਦੇ ਤੇ ਕੱਲੂ ਦੋ ਤੀ ਦਿਨ ਭੋਗ ਪਾਦਨੇ ਪਰ ਮੜਿਆ ਦਾ ਸਰੂਪ ਜਦੋਂ ਕੋਈ ਪ੍ਰਚਾਰਕ ਆਉਂਦਾ ਸੀ ਤਾਂ ਉਸ ਸਮੇ ਮੜੀਏ ਚ ਲੈ ਕੇ ਜਾਂਦੇ ਸੀ ਜੇ ਉਹਨੇ ਕਹਿ ਰਹੇ ਨੇ ਵੀ ਇਸ ਤੋਂ ਮੜੀਏ ਚੱਕ ਦਿੰਨੇ ਸੀ ਰਿਟਰਨ ਚ ਲਿਖ ਕੇ ਦੇ ਦੇ ਨੇ ਵੀ ਮੜੀਆਂ ਬੰਦੇ ਕਰ ਦੇਣ ਇੱਥੋਂ ਹਾਂਜੀ ਰਸਤਾ ਹੀ ਬੰਦ ਹੋ ਜੀ ਉਹਨਾਂ ਦਾ ਨਾ ਅੱਗੇ ਆ ਵੀ ਰਸਤਾ ਬੰਦ ਹੋਊਗਾ ਹੋ ਗਿਆ ਜੀ ਉਹਨੇ ਬਾਈ ਨੇ ਜਿਹੜੀ ਜ਼ਮੀਨ ਲਗਦੀ ਆ ਜੀ ਬਾਕੀ ਰਿਟਨ ਜੇ ਲਿਖ ਕੇ ਦੇ ਰਹੇ ਨੇ ਇਹ ਇਹ ਵੀ ਜੀ ਮਸਲਾ ਇਹ ਹੈ ਸਾਡੇ ਉਰੇ ਸਾਧੂ ਹੋਏ ਨੇ ਉਹਨਾਂ ਨੇ ਬੰਦਗੀ ਕੀਤੀ ਐ ਇਸ ਸਥਾਨ ਤੇ ਬੈਠ ਕੇ ਜਿਸੁਬਨਾਮ ਹੈ ਇਹਨਾਂ ਦਾ ਮੋਨੀ ਰਾਧਾਰਾਮ ਜੀ ਉਹ ਉਦਾਸੀ ਡੇਰਾ ਇਹ ਤੇ ਉਦਾਸੀਆਂ ਦਾ ਡੇਰਾ ਤੇ ਉਦਾਸੀਓ ਸਾਧੂ ਸੀਗੇ ਓਪੀ ਸੰਗਤਾਂ 15-20 ਪਿੰਡਾਂ ਦੀਆਂ ਇਕੱਠੀਆਂ ਹੋ ਕੇ ਉਹਨਾਂ ਦੇ ਜਿਹੜਾ ਇਹ ਵਰਸੀ ਹੈ ਮਨਾਉਂਦੀਆਂ ਨੇ ਇਹ ਤੇ 51ਵੀਂ ਵਰਸੀ ਹੈ ਜੀ ਤੇ ਨਿੰਗ ਸਿੰਘ ਫੌਜਾਂ ਕਹਿੰਦੀਆਂ ਵੀ ਇੱਧਰ ਦੇ ਪਾਸੇ ਮੜੀਆਂ ਨੇ ਤੁਸੀਂ ਨੇ ਮੜੀਆਂ ਦੇ ਵਿੱਚ ਪ੍ਰਕਾਸ਼ ਕੀਤਾ ਹੋਇਆ ਵੀ ਇਸ ਗੱਲ ਦਾ ਇਤਰਾਜ਼ ਹੈ ਅਸੀਂ ਨਗਰ ਨਿਵਾਸੀ ਜਿੰਨੇ ਵੀ ਸੀਗੇ ਉੱਥੇ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਜੇ ਸਾਨੂੰ ਦੱਸ ਦਿਓ ਜੀ ਉੱਥੇ ਜਾ ਕੇ ਅਸੀਂ ਇਹਨੂੰ ਜਿਹੜੀ ਕੋਈ ਘਾਟ ਹੈ ਸਾਡੇ ਵਿੱਚ ਅਸੀਂ ਉਹਨੂੰ ਪੂਰੀ ਕਰ ਲਾਂਗੇ ਉਹ ਸਾਨੂੰ ਕਹਿੰਦੇ ਵੀ ਇੱਥੇ ਤੁਸੀਂ ਕੰਦ ਕਰ ਦੋ ਮਾੜੀਆ ਸਾਹਿਬ ਨੂੰ ਬੇਨਤੀ ਕਰੀ ਗਿਆਨੀ ਪ੍ਰਣਾਮ ਸਿੰਘ ਜੀ ਕਥਾਵਾਚਕ ਆਪਣੇ ਗਿਆਨੀ ਹੈਡ ਗਰੰਟੀ ਹਾਂ ਜੀ ਨੂੰ ਕਨਵਨ ਸਾਹਿਬ ਵਾਲੀ ਜੀ ਤੇ ਉਹ ਉਥੇ ਇਹ ਗੱਲ ਦਾ ਫੈਸਲਾ ਹੋ ਗਿਆ ਸੀ ਇਹਨਾਂ ਦੀ ਅਗਵਾਈ ਕਰ ਰਹੇ ਸੀ ਕਿ ਆਪਣੇ ਭਾਈ ਅੰਦਰਜੀਤ ਸਿੰਘ ਜੀ ਪਟਮਾਜਰਾ ਕੱਲ ਉਹ ਵੀ ਉਹਦੇ ਵਿੱਚ ਬੈਠੇ ਜੀ ਇਹ ਫੈਸਲਾ ਹੋ ਗਿਆ ਸੀ ਕੱਲ ਤੇ ਅੱਜ ਅਸੀਂ ਨੇ ਉਹ ਕੰਦ ਕਰਤੀ ਹੈ ਜੀ ਉਹਨਾਂ ਦੇ ਕਹਿਣ ਦੇ ਮੁਤਾਬਕ ਜਿੰਨੇ ਵੀ ਸਿੱਖ ਸੰਗਤ ਇੱਥੇ ਇਕੱਠੀ ਹੋਈ ਸੀਗੀ ਉਹ ਉਹ ਤਾਂ ਮਤਲਬ ਪੰਡਾਲ ਲੱਗ ਗਿਆ ਜੀ ਕੰਧ ਹੋਣ ਤੋਂ ਬਾਅਦ ਇਹ ਸ਼ੁਰੂ ਕੀਤਾ ਜੀ ਮਹਾਰਾਜ ਦਾ ਸਰੂਪ ਲਿਆਂਦਾ ਸੀਗਾ ਇਹਨਾਂ ਨੇ ਆ ਕੇ ਹੁਣ ਰੌਲਾ ਪਾ ਲਿਆ ਵੀ ਇੱਥੇ ਅਸੀਂ ਕਰਨੇ ਨਹੀਂ ਦੇਣਾ ਹੈਗਾ ਉਹ ਫੈਸਲੇ ਤੇ ਖੜੇ ਨਹੀਂ ਹੈਗੇ ਉਹ ਤੋਂ ਮੰਨਕਰ ਹੋ ਗਈ ਜਿਨ੍ਹਾਂ ਨੇ ਆ ਕੇ ਰੌਲਾ ਪਾਇਆ ਉਹਨਾਂ ਦੀ ਕੋਈ ਪਿੰਡ ਦੇ ਵਾਸੀ ਹੈਗੇ ਉਹਨਾਂ ਦੇ ਨਾਲ ਵੀ ਦੋ ਤਿੰਨ ਪਿੰਡ ਦੇ ਹੈਗੇ ਨੇ ਜੀ ਪਰ ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ ਸਾਡੇ ਪਿੰਡ ਦੇ ਹੈਗੇ ਦੋ ਤਿੰਨ ਬੰਦੇ ਉਹਨਾਂ ਦੇ ਨਾਲ ਹੁਣ ਕੀ ਫੈਸਲਾ ਹੋਇਆ ਦੇਖੋ ਹੁਣ ਕੋਈ ਫੈਸਲਾ ਨਹੀਂ ਹਜੇ ਹੋਇਆ ਹੈਗਾ ਉਹਨਾਂ ਨੂੰ ਉੱਥੇ ਦੁੱਖਨਵਰਨ ਸਾਹਿਬ ਲੈ ਗਏ ਨੇ ਡਿਪਟੀ ਸਾਹਿਬ ਉੱਥੇ ਜਾ ਕੇ ਉਹਨਾਂ ਨੂੰ ਦੋਹੇ ਤਰ੍ਹਾਂ ਨੂੰ ਪਿੰਡ ਵਾਸੀਆਂ ਨੂੰ ਵੀ ਲਾਇਆ ਹੋਇਆ ਹੈ ਜੀ ਤੇ ਉਹਨਾਂ ਨੂੰ ਵੀ ਉਹ ਨਾਲ ਲੈ ਗਏ ਨੇ ਜੀ ਉੱਥੇ ਜਾ ਕੇ ਜੋ ਵੀ ਫੈਸਲਾ ਹੋਊਗਾ ਉਹਨਾਂ ਦਾ ਉਹ ਸਾਡ ਨੂੰ ਸਿਰ ਮੱਥੇ ਆ ਸੀ ਉਹਨੂੰ ਮੰਨਾਂਗੇ ਸੰਨ 2017 ਚ ਕੀ ਗੱਲ ਹੋਈ ਸੀ ਉਹਰੇ ਸੰਨ 2017 ਦੇ ਵਿੱਚ ਨਹੀਂ ਜੀ 2016 ਦੇ ਵਿੱਚ ਹੋਈ ਹੈ ਜੀ 2016 ਦੇ ਵਿੱਚ ਜਿਹੜਾ ਮਸਲਾ ਸੀ ਇੱਥੇ ਅਖੰਡ ਪਾਠ ਦਾ ਸੀਗਾ ਵੀ ਅੰਦਰ ਸਮਾਧਾਂ ਤੇ ਅਖੰਡ ਪਾਠ ਪ੍ਰਕਾਸ਼ ਨਹੀਂ ਹੋ ਸਕਦਾ ਕਾਲਤਾ ਸਾਹਿਬ ਦਾ ਹੁਕਮਨਾਮਾ ਹੈ ਜੀ ਅਸੀਂ ਉਹ ਉਹਨੂੰ ਮੰਨ ਲਿਆ ਜੀ ਅਸੀਂ ਵੀ ਇੱਥੇ ਪ੍ਰਕਾਸ਼ ਨਹੀਂ ਕਰਾਂਗੇ ਅਸੀਂ ਨੇ ਬੱਖਰੇ ਕਮਰੇ ਬਣਾ ਕੇ ਬਾਹਰ ਦੇ ਪਾਸੇ ਉੱਥੇ 2016 ਤੋਂ ਅਖੰਡ ਪਾਠ ਸਾਹਿਬ ਉੱਥੇ ਚੱਲਦੇ ਨੇ ਉਸੇ ਦਿਨ ਦੇ ਅਕਾਲ ਤਖਤ ਸਾਹਿਬ ਵੱਲੋਂ ਡਿਊਟੀ ਲੱਗੀ ਸੀ ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਉਹਨਾਂ ਨੇ ਆ ਕੇ ਇੱਥੇ ਮੌਕਾ ਦੇਖਿਆ ਜੀ ਉਹ ਕਹਿ ਕੇ ਗਏ ਸੀ ਵੀ ਤੁਸੀਂ ਫਿਲਹਾਲ ਇੱਥੇ ਨਹੀਂ ਕਰੋਗੇ ਤੇ ਆ ਨਾਲ ਸਕੂਲ ਹੈ ਜੀ ਆਪਣੇ ਤੁਹਾਡੇ ਬੈਕ ਸਾਈਡ ਇੱਥੇ ਅਸੀਂ ਨੇ ਪ੍ਰਕਾਸ਼ ਸਕੂਲ ਦੇ ਵਿੱਚ ਕੀਤਾ ਸੀਗਾ ਜੀ ਉਸ ਤੋਂ ਬਾਅਦ 2017 ਦੇ ਵਿੱਚ ਉੱਥੇ ਪ੍ਰਕਾਸ਼ ਹੋਇਆ ਜੀ ਅਸੀਂ ਜਗ੍ਹਾ ਲੈ ਲਈ ਸੀ ਤੇ ਉੱਥੇ ਚੱਲਦਾ ਹੁੰਦਾ ਜੀ ਉਸ ਤੋਂ ਬਾਅਦ ਜਿਹੜੀ ਗੱਲ ਅਸੀਂ ਦੀਵਾਨ ਲੱਗਣ ਦੀ ਸਤਸੰਗ ਹੁੰਦਾ ਦੋ ਦੀਵਾਨ ਹੁੰਦੇ ਨੇ ਲੋਹੜੀ ਤੇ ਮਾਗੀ ਦਾ ਜੀ ਉਹਦੇ ਵਿੱਚ ਉਹ ਸਾਨੂੰ ਆਗਿਆ ਦੇ ਕੇ ਸੀ ਤੁਸੀਂ ਦੀਵਾਨ ਇੱਥੇ ਲਾ ਸਕਦੇ ਹੋ ਪਰ ਤੁਸੀਂ ਇੱਥੇ ਅਖੰਡ ਪਾਠ ਪ੍ਰਕਾਸ਼ ਨਾ ਕਰਿਓ ਵੀ ਦੋ ਘੰਟੇ ਦਾ ਸਮਾਗਮ ਤਾਂ ਕਨਾਤਾ ਲਾ ਕੇ ਇੱਧਰ ਕੋਈ ਬੰਦਾ ਨਾ ਜਾਵੇ ਕੋਈ ਮੜੀ ਮਸਾਣੀ ਨੂੰ ਪੂਜੇ ਨਾ ਵੀ ਇੱਥੇ ਦੀਵਾਨ ਤੁਸੀਂ ਲਾ ਸਕਦੇ ਜੀ ਕਹਿੰਦੀ ਹਰਪਾਲ ਸਿੰਘ ਜੀ ਕਹੇਗੇ ਸੀ ਗਿਆਨੀ ਹਰਪਾਲ ਸਿੰਘ ਜੀ ਆਏ ਸੀ ਜੀ ਅੱਛਾ ਜੀ ਇਹ ਉਹਨਾਂ ਮਤਲਬ ਕਿ ਉਹਨਾਂ ਨੇ ਇੱਥੇ ਕਰਨ ਤੋਂ ਰੋਕਿਆ ਇਹਨਾਂ ਨੇ ਹੁਣ ਸਾਨੂੰ ਇੱਥੇ ਕਰਦੋਂ ਰੋਕਿਆ ਸੀ ਇਹ ਇਹ ਬੇਨਤੀ ਕੀਤੀ ਹੈ ਨਿਮਰਤਾ ਸਹਿਤ ਇਹਨਾਂ ਨੂੰ ਵੀ ਅਸੀਂ ਤੁਹਾਡੇ ਨਾਲ ਆ ਤੁਸੀਂ ਵੀ ਮਹਾਰਾਜੀ ਕੋਈ ਮਾੜੀ ਗੱਲ ਨਹੀਂ ਹੈਗੀ ਤੁਸੀਂ ਸਤਕਾਰ ਦੀ ਗੱਲ ਕਰਦੇ ਹੋ ਅਸੀਂ ਵੀ ਤੁਹਾਡੇ ਨਾਲ ਸਤਕਾਰ ਦੀ ਗੱਲ ਕਰਦੇ ਆਂ ਵੀ ਇਹ ਸਤਕਾਰ ਨੂੰ ਅਸੀਂ ਕਿਵੇਂ ਬਰਕਰਾਰ ਰੱਖੀਏ ਸਾਡੇ ਵਿੱਚ ਕੋਈ ਘਾਟ ਹੈ ਕਿਧਰੇ ਪਾਸੇ ਅਸੀਂ ਕੰਧ ਕਰਦੀਏ ਉੱਚੀ ਕਰਦੀਏ ਨੀਵੀਂ ਕਰਦੇ ਕੀ ਤੁਸੀਂ ਚਾਹੁੰਦੇ ਆਂ ਅਸੀਂ ਉਹ ਕਰਨ ਵਾਸਤੇ ਤਿਆਰ ਆਂ ਉਹ ਇਹਨਾਂ ਸਾਡੀ ਗੱਲ ਨੂੰ ਸੁਣਨ ਨੂੰ ਤਿਆਰ ਨਹੀਂ ਹੈਗੇ ਇਹ ਇਹ ਖੰਡਵਾੜ ਸਾਹਿਬ ਕਰਾਉਂਦੇ ਹੁੰਦੇ ਨੇ ਆਏ ਸਾਲ ਉਹ ਕੋਈ ਜਗ੍ਹਾ ਨੂੰ ਲੈ ਕੇ ਇਸ਼ੂ ਸੀਗਾ ਹੁਣ ਦੋਨਾਂ ਨੇ ਧਿਰਾਂ ਦੀ ਸੁਣਵਾਈ ਕਰ ਲਈ ਆਪਣਾ ਆਪਣਾ ਲਖਨਵਾਰ ਸਾਹਿਬ ਤੋਂ ਆਏ ਸੀਗੇ ਹੈੱਡ ਗ੍ਰੰਥ ਉਹ ਜਥੇਦਾਰ ਸਾਹਿਬ ਤੇ ਉਹਨਾਂ ਨੇ ਸਾਰਾ ਕਰਤਾ ਵੀ ਕੰਦ ਕਰਕੇ ਤੁਸੀਂ ਕਰ ਸਕਦੇ ਤੇ ਹੁਣ ਫਿਰ ਪਿੰਡ ਵਾਲੇ ਕਰ ਰਹੇ ਨੇ ਜੀ ਹਾਂ ਜੀ ਹਾਂ ਉਹ ਕਰ ਰਹੇ ਨੇ ਜੀ ਉਹ ਕਹਿੰਦੇ ਨੇ ਜੀ ਕਰ ਸਕਦੇ ਹੋ ਫਿਰ ਉਹ ਲਹنگ ਸਿੰਘ ਕਿਉਂ ਰੋਕ ਰਹੇ ਹੁਣ ਪਹਿਲਾਂ ਉਹ ਕੰਦ ਦਾ ਇਸ਼ੂ ਸੀਗਾ ਉਹ ਕਹਿੰਦੇ ਵੀ ਕੰਦ ਕਰਕੇ ਤੁਸੀਂ ਕਰ ਲਓ ਫਿਰ ਉਹ ਮੰਨ ਗਏ ਨੇ ਹੰਗ ਸਿੰਘ ਤੇ ਕੰਦ ਦੇ ਪਰਲੇ ਪਾਸੇ ਕੀ ਗੱਲ ਹੈ ਬਗਵੇ ਕਿਉਂ ਨਹੀਂ ਕਰ ਰਹੇ ਕੋਈ ਜਗਾ ਜੁਗਾ ਦਾ ਜੀ ਇਹਨਾਂ ਦਾ ਇਸ਼ੂ ਉਹ ਉਹਦੇ ਕਰਕੇ ਸੀ ਕੋਈ ਹਾਂ ਮੜੀਆਂ ਦੱਸਦੇ ਨੇ ਜੀ ਉਧਰਲੀ ਸਾਈਡ ਮੜੀਆਂ ਨੇ ਤੇ ਹੁਣ ਕੀ ਨਿਬੜ ਗਿਆ ਜੀ ਕੰਮ ਹਾਂ ਜੀ ਹਾਂ ਫੈਸਲਾ ਹੋ ਗਿਆ ਦਾ